ਕਾਲਾ ਕਿਵੇਂ ਆ? ਕਿਵੇਂ ਆ ਕਾਲੇ?
ਉਹ ਹਾਂ ਭਾਬੀ, ਤੂੰ ਇੱਧਰ ਕਿੱਧਰ ਫਿਰਦੀ ਆਂ ਖੇਤਾਂ 'ਚ?
ਮੈਂ ਤਾਂ ਰੋਜ਼ ਹੀ ਆਉਣੀ ਆ ਗੇੜਾ ਮਾਰਨਾ ਵੇਖਣ ਕਣਕ ਨੂੰ, ਤੂੰ ਹੀ ਨਹੀਂ ਕਦੇ ਮਿਲਿਆ ਹੈਗਾ, ਤੂੰ ਪਤਾ ਨਹੀਂ ਕਿੱਥੇ ਰਹਿਣ ਲੱਗ ਗਿਆ।
ਉਹ ਤੂੰ ਰੋਜ਼ ਕਿੱਥੇ ਆਉਣੀ ਆ? ਤੂੰ ਤਾਂ ਉੱਥੋਂ ਹੀ ਮੁੜ ਜਾਨੀ ਆ ਪਿੱਛੋਂ, ਕਦੇ ਗਾਹਾਂ ਕਾਲੇ ਦੀ ਮੋਟਰ ਤੇ ਤੱਕ ਤਾਂ ਆਈ ਨਹੀਂ ਤੂੰ, ਫੇਰ ਹੀ ਦਿਖੇ ਕਾਲੇ ਨੂੰ।
ਉਹ ਕਈ ਵਾਰ ਆਈ ਆ, ਦਿਖਿਆ ਹੀ ਨਹੀਂ ਮੈਨੂੰ।
ਚੱਲ ਚੱਲ ਛੱਡ, ਮੇਰੀ ਗੱਲ ਸੁਣ, ਤੇ ਉਹ ਬਾਈ ਨੂੰ ਕੰਮ ਕੁਮ ਮਿਲ ਗਿਆ ਉੱਧਰ?
ਪਿਛਲੀ ਵਾਰ ਵੀ ਆਈ ਸੀ, ਜਿੰਦਾ ਹੀ ਲੱਗ ਰਿਹਾ ਸੀ ਇਹ ਤੇ। ਹਾਂ, ਕੰਮ ਤਾਂ ਉਹਨੂੰ ਮਿਲ ਗਿਆ, ਪਰ ਹੁਣ ਉਹਨੂੰ 2-3 ਸਾਲ ਆਉਣਾ ਨਹੀਂ ਹੈਗਾ ਮੁੜ ਕੇ।
ਅੱਛਾ, 2-3 ਸਾਲ ਲੱਗਣਗੇ ਬਾਈ ਨੂੰ।
ਹੂੰ।
ਅੱਛਾ, ਫੇਰ ਤਾਂ ਭਰਜਾਈ ਔਖਾ ਬਹੁਤ ਹੋ ਜੂ ਤੇਰਾ।
ਔਖਾ ਤਾਂ ਹੋ ਜਾਣਾ ਹੀ ਆਉਣਾ, ਫਸਲ ਵੀ ਤਾਂ ਆਈ ਪਈ ਆ।
ਕਣਕ ਤਾਂ ਪੱਕੀ ਪਈ ਆ, ਹੁਣ ਐ ਭਾਲਦੇ ਆ ਵੀ ਕੋਈ ਵੱਢੇ। ਹੂੰ।
ਉਹ ਤਾਂ ਹੁਣ ਭਾਲਦੀ ਹੋਈ ਆ, ਦੇਖਦੀ ਆ। ਮੈਂ ਤਾਂ ਐ ਸੋਚਦੀ ਸੀ ਕਿ ਕੋਈ ਦਿਹਾੜੀਆ ਹੀ ਲਾ ਲਾਂਗੀ।
ਹੂੰ। ਉਹ ਭਰਜਾਈ, ਦਿਹਾੜੀ ਦੀ ਕੀ ਲੋੜ ਆ, ਜਦੋਂ ਮੈਂ ਹੈਗਾ ਤੂੰ।
ਇਹ ਸਾਰਾ ਕੁਝ ਗਲਤ ਆ, ਤੂੰ ਦਿਓਰ ਆ, ਚੱਲ ਤੈਨੂੰ ਹੱਸ ਕੇ ਬੁਲਾ ਲਈਦਾ ਆ, ਹੋਰ ਇਹੋ ਜਿਹਾ ਕੁਛ ਨਹੀਂ ਹੈਗਾ।
ਉਹ ਭਾਬੀ, ਤਾਂ ਹੀ ਤਾਂ ਕਹਿਣਾ ਦਿਓਰ ਆ, ਬਾਹਰ ਕੰਧ ਥੋੜੀ ਸਿੱਟਣੀ ਆ, ਜੇ ਆਪਦੇ ਘਰੇ ਰੋੜੇ ਡਿੱਗ ਜਾਣਗੇ ਲੋਕ ਥੋੜੀ ਕੁਛ ਕਹਿਣਗੇ। ਇਹ ਕਾਹਦਾ ਪਾਪ ਆ? ਨਾਲੇ ਬਾਈ ਹੋਇਆ ਮੈਂ ਹੋਇਆ, ਕੋਈ ਫਰਕ ਆ ਸਾਡੇ ਦੋਨਾਂ 'ਚ?
ਉਹ ਬਾਹਰ ਹੀ ਗਿਆ, ਤੈਨੂੰ ਪਤਾ ਆ ਮਾੜੀ ਮਾੜੀ ਗੱਲ ਉਹਦੇ ਤੱਕ ਪਹੁੰਚੂਗੀ, ਲੋਕਾਂ ਦੇ ਮੂੰਹ ਨਹੀਂ ਫੜੀ ਜਾਂਦੇ ਹੁੰਦੇ।
ਉਹ ਮੈਂ ਹੈਗਾ, ਕਿਉਂ ਘਬਰਾਉਣੀ ਆ ਤੂੰ, ਕਿਉਂ ਟੈਨਸ਼ਨ ਲੈਣੀ ਆ ਮੇਰੇ ਹੁੰਦੇ? ਤੈਨੂੰ ਜਿਹੜੀ ਚੀਜ਼ ਦੀ ਲੋੜ ਆ ਮੈਂ ਪੂਰਾ ਕਰੂੰਗਾ। ਨਾਲੇ ਆਹ ਖੇਤਾਂ ਦਾ ਖਿਆਲ ਕੌਣ ਰੱਖੂਗਾ? ਜੇ ਮੈਂ ਪਾਸਾ ਵੱਟ ਗਿਆ ਨਾ, ਤੈਨੂੰ ਕਿਸੇ ਨੇ ਲਵੇ ਨਹੀਂ ਲਾਉਣਾ। ਤੈਨੂੰ ਇਹ ਵੀ ਪਤਾ 2 2.5 ਸਾਲ 3 ਸਾਲ ਕਦੋਂ ਆਏ। ਤੂੰ ਮਾੜਾ ਜਿਹਾ ਦਿਮਾਗ ਨਾਲ ਸੋਚ ਭਰਜਾਈ।
ਲੈ ਇਹ 'ਚ ਪਾਸੇ ਵਾਲੀ ਤਾਂ ਕੀ ਗੱਲ ਆ, ਹੁਣ ਆ ਮੈਂ ਐਂ ਸੋਚਦੀ ਸੀ ਕਿ ਚੱਲ ਜਿੱਥੇ ਆਪਦੇ ਤੇ ਕੰਪੈਨ ਫਰਾਵਾਂਗੇ, ਇੱਥੇ ਮੇਰੇ ਵਾਲੀ 'ਚ ਵੀ ਫਰਾ ਦੀ।
ਦੇਖ, ਗੱਲ ਸਿੱਧੀ ਇਹ ਆ, ਲਾਲਚ ਹਰੇਕ ਨੂੰ ਹੁੰਦਾ। ਜੇ ਮੈਨੂੰ ਕੁਝ ਮਿਲੂਗਾ ਤਾਂ ਫਿਰ ਮੈਂ ਵੀ ਤੇਰੀ ਹੈਲਪ ਕਰੂੰਗਾ। ਹੁਣ ਜ਼ਿਆਦਾ ਸੋਚ ਨਾ, ਪਰ ਕੁਛ ਨਹੀਂ ਹੁੰਦਾ ਭਰਜਾਈ। ਨਾਲੇ ਚਾਹ ਬਣੀ ਹੋਈ ਆ, ਆ ਜਾ ਚਾਹ ਪੀਏ।
ਉਹ ਤੂੰ ਗੱਲ ਸੁਣ ਤਾਂ ਲੈ ਮੇਰੀ।
ਓਏ ਆ ਜਾ। ਓਏ ਕਿਉਂ, ਇੱਥੇ ਕੋਈ ਨਹੀਂ ਹੈਗਾ, ਮੰਨਿਆ ਕਰ ਗੱਲ।
ਉਹ ਗੱਲ ਉਹਦੀ ਨਹੀਂ ਹੈਗੀ, ਤੂੰ ਮੇਰੀ ਗੱਲ ਤਾਂ ਸੁਣ, ਮੈਂ ਚਾਹ ਨਹੀਂ ਪੀਣੀ।
ਉਹ ਤੂੰ ਆ, ਉਹ ਤੂੰ ਚਾਹ ਬਣੀ ਪਈ, ਆ ਜਾ, ਆ ਤਾਂ ਜਾ।
ਤੂੰ ਦੇਖੀ ਧੱਕਾ ਕਰ ਰਿਹਾ, ਇਹ ਗੱਲ ਠੀਕ ਨਹੀਂ ਹੈਗੀ, ਮੈਂ ਤੈਨੂੰ ਦੱਸਾਂ।
ਓਏ ਉਹ ਗੱਲ ਤਾਂ ਸੁਣ, ਓਏ ਗੱਲ ਤਾਂ ਸੁਣ, ਕੁਛ ਨਹੀਂ ਹੁੰਦਾ, ਆ ਜਾ ਚਾਹ ਪੀਣੀ ਆ। ਲੈ ਭਰਜਾਈ, ਹੁਣ ਤੂੰ ਜਾ, ਸਮਝੀ ਗੱਲ?
ਮੇਰੀ ਗੱਲ ਸੁਣ, ਆਪਾਂ ਕੁਝ ਗਲਤ ਤਾਂ ਨਹੀਂ ਕੀਤਾ ਨਾ?
ਹਾਂ। ਉਹ ਕੁਛ ਗਲਤ ਨਹੀਂ ਕਰਿਆ, ਸਮਝੀ ਗੱਲ? ਹੁਣ ਤੂੰ ਕਣਕ ਦੀ ਕੋਈ ਫਿਕਰ ਨਾ ਕਰੀ, ਸਮਝੀ ਗੱਲ? ਬਸ ਮੇਰਾ ਖਿਆਲ ਰੱਖੀ, ਮੇਰਾ ਧਿਆਨ ਰੱਖੀ ਸ਼ਾਮ ਸਵੇਰੇ। ਤੇਰੇ ਘਰੇ ਦਾਣੇ ਵੀ ਮੈਂ ਸਿੱਟ ਕੇ ਆਉਂਗਾ, ਤੇਰੀ ਕਣਕ ਨੂੰ ਪਾਣੀ ਲਾਉਣਾ, ਵਢਾਉਣੀ, ਸਾਰਾ ਕੁਝ ਮੈਂ ਕਰੂੰਗਾ, ਸਮਝ ਗਈ ਗੱਲ?
ਠੀਕ, ਮੇਰੀ ਗੱਲ ਸੁਣ, ਇਹ ਗੱਲ ਸਿਰਫ ਆਪਣੇ ਦੋਨਾਂ 'ਚ ਰੱਖੀ, ਦੇਖੀ ਕਿਤੇ ਕਿਸੇ ਪਿੰਡ 'ਚ ਕਿਸੇ ਨੂੰ ਪਤਾ ਨਾ ਲੱਗਣ ਦੇ।
ਹਾਂ ਹਾਂ। ਉਹ ਕਿਉਂ ਡਰਦੀ ਆ? ਮੇਰਾ ਨਾਂ ਕਾਲਾ ਗਾ, ਸਮਝ ਗਈ ਗੱਲ? ਜਾ ਵਗ ਜਾ, ਜਾਂ ਘਰੇ ਜਾ ਤੂੰ ਹੁਣ। ਹੁਣ ਮੈਨੂੰ ਕੰਮ ਕਰਨ ਦੇ। ਨਜ਼ਾਰਾ ਹੀ ਆ ਗਿਆ ਅੱਜ ਤਾਂ, ਜਿਉਂਦੀ ਰਹੇ ਸੁੱਖ। ਹਾਏ ਹਾਏ।
ਕਿਵੇਂ ਸੁੱਖ?
ਠੀਕ ਹੀ ਆ।
ਚੰਗੀ ਨਹੀਂ ਕੀਤੀ ਤੂੰ।
ਚੰਗੀ ਤਾਂ ਤੂੰ ਨਹੀਂ ਕੀਤੀ ਹੈਗੀ।
ਤੇਰੇ ਜੋ ਥੱਪੜ ਥੋੜੀ ਮਾਰਿਆ ਕਰਦੇ ਨੇ।
ਤੂੰ ਕੰਮ ਹੀ ਇਹੋ ਜਿਹਾ ਕਰਦਾਗਾ।
ਨਾਲੇ ਤੂੰ ਉਹ ਗਗਨ ਦੀਆਂ ਗੱਲਾਂ ਤੇ ਯਕੀਨ ਕਰਦੇ, ਤੈਨੂੰ ਲੱਗਦਾ ਵੀ ਮੈਂ ਇਹੋ ਜਿਹਾ ਹੈਗਾ?
ਕੱਲ ਨੂੰ ਮੈਂ ਗਗਨ ਦੀ ਗੱਲਾਂ ਤੇ ਯਕੀਨ ਕਰਦੀ ਆ, ਮੈਂ ਫੋਟੋ ਦੇਖੀ ਸੀ।
ਉਹ ਯਾਰ, ਉਹਨੇ ਫੋਟੋ ਧੋਖੇ ਨਾਲ ਖਿੱਚ ਲਈ ਹੋਣੀ ਯਾਰ, ਐਦਾਂ ਦੀ ਗੱਲ ਥੋੜੀ ਸੀ। ਨਾਲੇ ਤੈਨੂੰ ਪਤਾ ਪਿਆਰ ਤਾਂ ਮੈਂ ਤੈਨੂੰ ਹੀ ਕਰਦਾ ਸਿਰਫ। ਨਾਲ
ਤੇ ਫਿਰ ਉਹਦੇ ਨਾਲ ਫੋਟੋ ਬੜੇ ਮੈਂ ਲੈਣ ਨੂੰ ਕਰਾਈ ਸੀਗੀ।
ਉਹ ਯਾਰ ਊਂ ਖਿੱਚ ਲਈ ਹੋਣੀ ਯਾਰ, ਤੂੰ ਇਹਨਾਂ ਗੱਲਾਂ ਨੂੰ ਸੀਰੀਅਸ ਨਾ ਲਿਆ ਕਰ। ਨਾਲੇ ਹੁਣ ਨਾ ਮੈਂ ਦਵਾਈ ਲਿਆਂਦੀ ਬਾਬੇ ਤੋਂ, ਉਹ ਤੇ ਪੁਰਾਣੇ ਬੱਸ ਸਟੈਂਡ ਵਾਲੇ ਤੋਂ। ਉਹ ਕਹਿੰਦਾ, ਬਾਬਾ ਕਹਿੰਦਾ ਲੋਟ ਹੋ ਜਾਏਗਾ ਹੁਣ ਤਾਂ ਤੂੰ ਜਮਾ, ਟੈਨਸ਼ਨ ਨਾ ਲੈ।
ਪਤਾ ਹੀ ਹੈ ਕਿੰਨਾ ਕੁ ਲੋਟ ਹੋਣਾ ਤੂੰ।
ਹੈਂ, ਦਵਾਈ ਲਿਆਂਦੀ ਹੁਣ ਮੈਂ, ਦੇਖੀ ਤੂੰ, ਤੈਨੂੰ ਖੁਸ਼ ਕਰ ਦੂੰ।
ਜਿੰਨਾ ਕੁ ਅੱਗੇ ਤੂੰ ਖੁਸ਼ ਕਰ ਲਿਆ ਉਨਾ ਕੀ ਕਰਨਾ ਗਾ।
ਉਹ ਨਹੀਂ, ਏਦਾਂ ਦੀ ਗੱਲ ਨਹੀਂ, ਮੈਂ ਤੈਨੂੰ ਪਿਆਰ ਬਹੁਤ ਕਰਦਾ।
ਠੀਕ ਆ, ਜੇ ਪਿਆਰ ਕਰਦਾ ਨਾ, ਅੱਜ ਤੋਂ ਬਾਅਦ ਮੈਂ ਤੈਨੂੰ ਮੁਸਕਾਨ ਨਾਲ ਮਿਲਦੇ ਦੇਖ ਲਿਆ ਨਾ, ਮੈਂ ਤੈਨੂੰ ਜਾਨੋਂ ਮਾਰ ਦੂੰ।
ਉਹ ਨਹੀਂ ਮਿਲਦਾ ਮੇਰੀ ਜਾਨ, ਨਹੀਂ ਮਿਲਦਾ, ਤੂੰ ਇੰਨਾ ਟੈਨਸ਼ਨ ਨਾ ਲੈ।
ਦੇਖੀ ਕਿਤੇ ਮੇਰਾ ਉਹ ਨਾ ਯਕੀਨ ਤੋੜਦੀ।
ਉਹ ਨਹੀਂ, ਤੇਰੇ ਯਕੀਨ ਤੋੜਨ ਤੋਂ ਪਹਿਲਾਂ ਮੈਂ ਆਪ ਮਰਨਾ ਪਸੰਦ ਕਰੂੰਗਾ, ਪਰ ਤੇਰਾ ਯਕੀਨ ਨਹੀਂ।
ਚੱਲ ਕੋਈ ਨਾ, ਦੇਖ ਲੈਨੀ ਆ ਕਿੰਨੇ ਕੁ ਤਾਂ ਨਿਭਾਉਂਦਾ ਤੂੰ ਮੇਰੇ ਨਾਲ।
ਉਹ ਨਵਾਉਂਗਾ, ਸਾਰਾ ਕੁਛ ਨਵਾਉਂਗਾ। ਨਾਲੇ ਹੁਣ ਨਾ ਬਹੁਤਾ ਖੇਤਾਂ 'ਚ ਨਾ ਆਇਆ ਕਰ, ਕਣਕਾਂ ਆਈਆਂ ਪਈਆਂ ਨੇ, ਕਿਤੇ ਅੱਗ ਲੱਗ ਜੇ।
ਅੱਛਾ, ਗੱਲਾਂ ਕੁਛ ਜ਼ਿਆਦੀਆਂ ਨਹੀਂ ਕਰਨ ਲੱਗ ਗਿਆ?
ਹੂੰ। ਨਹੀਂ ਨਹੀਂ, ਮੈਂ ਲਾਟ ਹੀ ਹੈ, ਕੀ ਪਤਾ ਲੱਗ ਜੇ।
ਅੱਛਾ।
ਨਾਲੇ ਇਹਨੇ ਕਿਹੜਾ ਰੋਕਣਾ ਅੱਗ ਨੇ ਫਿਰ।
ਹਾਂ, ਇਹ ਤਾਂ ਫੈਲ ਹੀ ਜਾਊ ਫਿਰ।
ਹੂੰ। ਬਾਕੀ ਤੈਨੂੰ ਦੇਖਿਆ ਤਾਂ ਨਹੀਂ ਕਿਸੇ ਨੇ ਆਉਂਦੇ ਨੇ?
ਨਾ, ਵੈਸੇ ਇੱਕ ਗੱਲ ਤਾਂ ਤੇਰੇ 'ਚ ਹੈ, ਮੈਂ ਜਿੰਨੀ ਮਰਜ਼ੀ ਤਪੀ ਆਵਾਂ, ਗੁੱਸੇ 'ਚ ਆਵਾਂ ਨਾ, ਤੂੰ ਠੰਡੇ ਕਰ ਹੀ ਲੈਣਾ ਹੁੰਦਾ।
ਉਹ ਤਾਂ ਹੀ ਤਾਂ ਜੱਟ ਨੂੰ ਗੂੰਦ ਕਤੀਰਾ ਕਹਿੰਦੇ ਨੇ।
ਆਹਾ।
ਹੂੰ, ਠੰਡਾ ਤਾਂ ਆਪਾਂ ਕਰ ਹੀ ਲੈਂਦੇ ਹਾਂ।
ਚੱਲ ਠੀਕ ਆ।
ਬਾਕੀ ਰਹੀ ਗੱਲ, ਤੂੰ ਐਂ ਕਰ, ਤੂੰ ਘਰੇ ਜਾ, ਕੋਈ ਆ ਨਾ ਜਾਵੇ, ਸੀਜ਼ਨ ਦਾ ਟਾਈਮ ਹੈ, ਚਾਚੇ ਹੋਰੀ ਖੇਤ ਆਉਂਦੇ ਰਹਿੰਦੇ ਨੇ, ਐਂ ਬੁਰਾ ਜਿਹਾ ਲੱਗੂਗਾ।
ਠੀਕ ਆ, ਫਿਰ ਆਪੇ ਟਾਈਮ ਕੱਢ ਕੇ ਮਿਲ ਲਈ ਮੈਨੂੰ।
ਬਸ ਠੀਕ ਹੈ, ਕੋਈ ਨਹੀਂ, ਮੈਂ ਤੈਨੂੰ ਫੋਨ ਕਰਦਾ।
ਚੰਗਾ, ਮੈਂ ਚੱਲਦੀ ਹਾਂ।
ਚਾਹੇ ਤੂੰ ਕਰ ਲਈ ਫੋਨ।
ਚੰਗਾ।
ਠੀਕ ਹੈ ਫਿਰ, ਹੈਂ।
ਓਕੇ, ਮੇਰੀ ਗੱਲ ਧਿਆਨ ਰੱਖੀ, ਜੇ ਕੋਈ ਗੱਲ ਸੁਣ ਲਈ ਨਾ ਮੈਂ ਦੇਖ ਲਈ।
ਓਕੇ। ਉਹ ਨਹੀਂ ਹੁੰਦਾ ਮੇਰੀ ਜਾਨ, ਨਹੀਂ ਹੁੰਦਾ, ਤੂੰ ਤਾਂ ਊਂ ਟੈਨਸ਼ਨ ਨਾ ਲਿਆ ਕਰ।
ਚੱਲ ਠੀਕ ਆ, ਪਹੁੰਚ ਕੇ ਫੋਨ ਕਰਦੀ ਹਾਂ।
ਐਡਾ ਮੈਂ ਕਿਤੇ ਨਹੀਂ ਹੈਗਾ।
ਚੰਗਾ, ਠੀਕ ਆ।
ਠੀਕ ਹੈ, ਓਕੇ।
ਉਹ ਆਉਂਦੀ ਆ ਭਰਜਾਈ ਤੇਰੀ ਨੂੰ ਪੁੱਛਣਾ। ਉਹ ਭਰਜਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਉਹ ਮੈਂ ਕਹਿ ਰਿਹਾ ਸੀ, ਉਹ ਕਰੀ ਸੀ ਗੱਲ ਫਿਰ ਵਿਆਹ ਬਾਰੇ ਸੁੱਖ ਨਾਲ?
ਵੇ ਤੇਰੇ ਐਡੀ ਕੀ ਅੱਗ ਲੱਗੀ ਹੋਈ ਆ, ਕਰ ਲੂੰਗੀ ਗੱਲ। ਮੈਂ ਕੀਤੀ ਸੀ ਅਜੇ ਉਹਨੇ ਹਾਂ ਨੂੰ ਜੀ ਕਰਤੀ ਨੀ ਮੈਨੂੰ ਕੋਈ।
ਮੈਂ ਤਾਂ ਮਾਸੀ ਵੀ ਭੇਜੀ ਸੀ ਉਹਨਾਂ ਦੇ ਘਰੇ, ਉਹਨਾਂ ਨੂੰ ਵੀ ਕੋਈ ਜਵਾਬ ਸਵਾਬ ਨਹੀਂ ਦਿੱਤਾ ਮਾਸੀ ਨੇ।
ਆਹੀ ਤਾਂ ਰੌਲਾ ਵਾ, ਤੂੰ ਮਾਸੀ ਕਿਉਂ ਭੇਜੀ ਆ? ਜਦੋਂ ਮੈਂ ਤੈਨੂੰ ਕਹਿਤਾ ਤਾਂ ਯਕੀਨ ਨਹੀਂ ਹੈਗਾ ਮੇਰੇ ਤੇ ਤੈਨੂੰ।
ਤੂੰ ਤਾਂ ਭਰਜਾਈ ਲਾਰੇ ਜਿਹੇ ਲਾਈ ਜਾਂਦੀ ਆ, ਦੇਖ ਲੈ ਭਰਜਾਈ ਗੱਲ ਕਰਕੇ ਜੇ ਮੰਨਦੀ ਹੈ।
ਲਾਰੇ ਕਾਹਦੇ ਨੇ ਭਲਾ, ਮੰਨ ਜੂਗੀ ਕੋਈ ਨਾ। ਬਾਕੀ ਨਾ ਇਹ ਸਾਰੀ ਜ਼ਿੰਦਗੀ ਦਾ ਫੈਸਲਾ ਹੁੰਦਾ, ਸਬਰ ਰੱਖ, ਸੋਚ ਸਮਝ ਕੇ ਹਾਂ ਕਰ ਦੂਗੀ।
ਚੱਲ ਠੀਕ ਹੈ ਭਰਜਾਈ, ਕਰ ਲਈ ਗੱਲ ਫਿਰ, ਪੁੱਛ ਲਈ ਉਹਨੂੰ।
ਚੱਲ ਚੰਗਾ, ਜੇ ਚਾਹ ਪਾਣੀ ਪੀਣਾ ਤਾਂ ਘਰੇ ਵਗ ਚੱਲ, ਫਿਰ ਕਹਿ ਦੇਂਗਾ ਪੁੱਛਿਆ ਨਹੀਂ।
ਨਾ ਨਾ ਭਰਜਾਈ, ਨਾ ਨਾ ਭਰਜਾਈ, ਤੂੰ ਬਸ ਉਹੀ ਗੱਲ ਕਰ ਲਈ ਨਿਬੇੜਦੀ ਹੈ ਨਾ ਰਿਸ਼ਤੇ ਵਾਲੀ।
ਚੱਲ ਠੀਕ ਆ, ਚੰਗਾ ਚੰਗਾ।
ਠੀਕ ਹੈ।
ਤੂੰ ਭਰਜਾਈ ਇੱਥੇ?
ਹਾਂ, ਤੂੰ ਇੱਥੇ ਕੀ ਕਰਦਾ ਆ?
ਉਹ ਮੈਂ ਤਾਂ ਦੋਸਤ ਆ ਮੇਰਾ ਇਹ ਦੁਕਾਨ ਵਾਲਾ ਮੁੰਡਾ, ਉਹ ਮਾੜਾ ਜਿਹਾ ਕੰਮ ਗਿਆ ਹੈਗਾ, ਉਹ ਇੱਥੇ ਮੈਨੂੰ ਬਿਠਾ ਗਿਆ।
ਅੱਛਾ, ਫਿਰ ਕਦ ਕੁ ਆਊਗਾ ਉਹ?
ਉਹ ਬਸ ਆਉਣ ਵਾਲਾ 15 ਮਿੰਟ ਚ। ਤੂੰ
ਮੈਂ ਤਾਂ ਸੂਟ ਲੈਣ ਆਈ ਸੀ ਆਪਦੀ ਭੈਣ ਵਾਸਤੇ, ਮੈਂ ਹੁਣ ਜਾਊਂਗੀ ਤਾਂ ਹੈਗੀ, ਖਾਲੀ ਹੱਥ ਕੀ ਕਰੂੰਗੀ ਜਾ ਕੇ।
ਤੂੰ ਕਿੱਥੇ ਜਾਣਾ ਗਾ?
ਭੈਣ ਕੋਲੇ।
ਅੱਛਾ, ਤੇ ਕਾਹਦੇ ਤੇ ਜਾਏਂਗੀ ਫਿਰ ਤੂੰ?
ਬੱਸ ਤੇ ਜਾਊਂਗੀ, ਹੋਰ ਮੈਂ ਕਾਹਤੇ ਜਾਣਾ ਆ?
ਓਹੋ ਭਰਜਾਈ, ਤੂੰ ਬੱਸ ਤੇ ਕਿੱਥੇ ਧੱਕੀ ਖਾਂਦੀ ਫਿਰੇਂਗੀ? ਤੂੰ ਮੇਰੇ ਨਾਲ ਚੱਲੀ, ਮੈਂ ਤੈਨੂੰ ਲੈ ਜਾਊਂਗਾ ਕੋਈ ਨਾ।
ਤੇਰੇ ਨਾਲ? ਪਾਗਲ ਆ ਤੂੰ, ਜੇ ਕਿਸੇ ਨੇ ਵੇਖ ਲਿਆ ਖਾਮਖਾ ਗੱਲਾਂ ਬਣ ਜਾਣਗੀਆਂ।
ਉਹ ਜਦੋਂ ਹੁਣ ਤੈਨੂੰ ਮੈਂ ਸਾਂਭ ਹੀ ਲਿਆ, ਕਿਉਂ ਡਰਦੀ ਆ ਤੂੰ ਲੋਕਾਂ ਤੋਂ? ਹੁਣ ਲੋਕਾਂ ਦੀ ਪਰਵਾਹ ਨਾ ਕਰ ਤੂੰ। ਜਦੋਂ ਮੈਂ ਤੈਨੂੰ ਕਿਹਾ ਸੀ ਨਾ, ਵਾਅਦਾ ਕਰਿਆ ਸੀ ਨਾ ਤੇਰੇ ਨਾਲ ਵੀ ਮੈਂ ਤੇਰੀ ਆਪੇ ਹਰੇਕ ਪਾਸਿਓਂ ਹੈਲਪ ਕਰੂੰਗਾ।
ਵਾਅਦਾ ਤਾਂ ਕੀਤਾ ਸੀ, ਪਰ ਆਪਾਂ ਇੰਨਾ ਖੁੱਲ ਕੇ ਵੀ ਨਹੀਂ ਨਾ ਚੱਲ ਸਕਦੇ, ਲੋਕਾਂ ਦੀ ਤਾਂ ਸ਼ਰਮ ਮਾਰੂਗੀ ਉਹ ਹਜੇ।
ਖੁੱਲ ਕੇ ਨੂੰ ਕੀ ਆ ਭਰਜਾਈ, ਤੈਨੂੰ ਮੈਂ ਲੈ ਕੇ ਜਾ ਰਿਹਾ ਗਾ, ਮੋਟਰਸਾਈਕਲ ਤੇ ਲੈ ਜਾਊਂਗਾ, ਇਹ 'ਚ ਕੀ ਗੱਲ ਆ? ਚੱਲ ਜੇ ਤੈਨੂੰ ਡਰ ਆ ਨਾ, ਤੂੰ ਐਂ ਕਰੀ, ਜਿਹੜਾ ਪਾਰਕ ਵਾਲਾ ਮੋੜ ਆ ਨਾ, ਤੂੰ ਉੱਥੇ ਖੜ ਜੀ, ਮੈਂ ਉੱਥੇ ਲੈ ਜਾਊਂਗਾ, ਬਾਈਕ ਤੇ ਲੈ ਜਾਊਂਗਾ ਬਿਠਾ ਕੇ ਤੈਨੂੰ।
ਚੱਲ ਠੀਕ ਆ, ਤੇ ਮੈਂ ਤਾਂ ਸੂਟ ਲੈ ਕੇ ਜਾਣਾ ਸੀ, ਹੁਣ ਮੈਂ ਕੀ ਕਰਾਂ?
ਹਾਂ, ਆ ਜਾਊਗਾ 15-20 ਮਿੰਟ ਤੱਕ ਆ ਜਾਊਗਾ ਉਹ। ਉਹ ਸੂਟਾਂ ਦੀ ਨਾ ਫਿਕਰ ਕਰ ਭਰਜਾਈ, ਨਾਲੇ ਤਾਂ ਮੈਂ ਤੇਰੇ ਵਾਸਤੇ ਲਿਆਉਂਗਾ, ਨਾਲੇ ਤੇਰੀ ਭੈਣ ਵਾਸਤੇ। ਜਦ ਕੋਲ ਵਗ ਜਾ, ਉੱਥੇ ਪਾਰਕ ਵਾਲਾ ਜਿਹੜਾ ਮੋੜ ਆ ਨਾ, ਉੱਥੇ ਖੜ ਜੀ, ਉੱਥੇ ਮੈਂ ਮੋਟਰਸਾਈਕਲ ਤੇ ਆਪੇ ਲੈ ਜਾਊਂਗਾ ਬਿਠਾ ਕੇ।
ਚੱਲ ਠੀਕ ਆ ਫਿਰ, ਮਾੜਾ ਜਲਦੀ ਤੁਰੇ, ਕਿਤੇ ਇੱਥੇ ਬੈਠਾ ਰਹਾਂ।
ਹਾਂ, ਮੈਂ ਕਿਹਾ ਤੂੰ ਆ ਜਾਂਦੇ ਮਾੜਾ ਜਿਹਾ ਮੁੰਡੇ ਨੂੰ, ਆਉਣ ਵਾਲਾ ਹੀ ਆ, ਬਸ ਹੋ ਗਿਆ ਟਾਈਮ।
ਚੰਗਾ।
ਠੀਕ ਆ, ਮੈਂ ਆਪੇ ਲਿਆਉਂ, ਤੂੰ ਮੇਰੇ ਹੁੰਦੇ ਪਰਵਾਹ ਨਾ ਕਰਿਆ ਕਰ। ਆ ਜਾ, ਬਹਿ ਜਾ। ਦੇਖਿਆ ਤਾਂ ਨਹੀਂ ਕਿਸੇ ਨੇ?
ਆ ਕੀ, ਤੁਸੀਂ ਤਾਂ ਮੇਰੀ ਭੈਣ ਕੋਲੇ ਲੈ ਕੇ ਜਾਣਾ ਸੀ,
ਉਹ ਭੈਣ ਕੋਲ ਵੀ ਵਗ ਜਾਂਗੇ ਕੋਈ ਨਾ, ਖੜਤਾ ਜਾ 2 ਮਿੰਟ, ਕੋਈ ਨਾ ਵਗ ਜਾਂਗੇ ਭੈਣ ਕੋਲ ਵੀ।
ਤੂੰ ਤਾਂ ਖੇਤ ਲੈ ਕੇ ਆ ਗਿਆ।
ਤੂੰ ਡਰਦੀ ਕਿਉਂ ਹੈਗੀ? ਲੈ ਜਾਊਂਗਾ ਤੈਨੂੰ ਮੈਂ।
ਉਹ ਡਰਦੀ ਨਹੀਂ ਆ, ਉਹ ਮੈਂ ਉਹਨੂੰ ਕਿਹਾ ਸੀ, ਉਹ ਵੀ ਵਿਚਾਰੀ ਉਡੀਕਣ ਲੱਗ ਰਹੀ ਹੋਣੀ, ਇਹ ਤਾਂ ਆਪਾਂ ਆ ਕੇ ਵੀ ਮਿਲ ਲੈਂਦੇ।
ਉਹ ਚੱਲ ਵੜਾਂਗੇ ਕੋਈ ਨਾ, ਉਹ ਚੱਲ ਵੜਾਂਗੇ ਕੋਈ ਨਾ।
ਆਉਣਾ ਅੰਦਰ?
ਹੂੰ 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 ਚੱਲ ਅੰਦਰ।
ਮੇਰੀ ਗੱਲ ਸੁਣ, ਇੱਥੇ ਕਿਸੇ ਨੂੰ ਸ਼ੱਕ ਨਹੀਂ ਲੱਗੇਗਾ ਆਪਣੇ ਚ ਕੀ ਹੈ, ਚੰਗਾ?
ਹੂੰ। ਉਹ ਕੋਈ ਨਾ, ਫਿਕਰ ਕਿਉਂ ਕਰਦੀ ਆ ਤੂੰ? ਮੈਂ ਜਮਾਂ ਨਹੀਂ ਸ਼ੱਕ ਹੋਣ ਦਿੰਦਾ, ਟੈਨਸ਼ਨ ਕਿਉਂ ਲੈਂਦੀ?
ਭੈਣੇ।
ਸਤਿ ਸ਼੍ਰੀ ਅਕਾਲ, ਹੋਰ ਕਿਵੇਂ, ਠੀਕ ਆ?
ਹਾਂ, ਵਧੀਆ।
ਸੱਚੀ।
ਸਤਿ ਸ਼੍ਰੀ ਅਕਾਲ।
ਇਹ ਆਪਣੇ ਪਿੰਡੋਂ ਆ।
ਅੱਛਾ।
ਇਹਦਾ ਨਾਂ ਕਾਲਾ, ਗੁਆਂਢੀਆਂ ਦਾ ਮੁੰਡਾ।
ਅੱਛਾ।
ਇਹ ਉਧਰ ਲੰਘਦਾ ਸੀ, ਕਹਿੰਦਾ ਚੱਲ ਮੈਂ ਛੱਡ ਜਾਂਦਾ।
ਅੱਛਾ, ਆਜੋ ਬੈਠੋ, ਪਾਣੀ ਪੀ ਬੈਠੋ ਭੈਣੇ, ਮੈਂ ਚਾਹ ਲੈ ਕੇ ਆਉਣੀ ਆ।
ਉਹ ਚਾਹ ਰਹਿਣ ਦੇ, ਤੂੰ ਬਹਿ ਜਾ, ਕੋਈ ਨਾ, ਚਾਹ ਤਾਂ ਅਸੀਂ ਪੀ ਕੇ ਹੀ ਆਏ ਆ ਘਰੋਂ। ਮੈਂ ਤਾਂ ਤੇਰੇ ਨਾਲ ਗੱਲਾਂ ਹੀ ਕਰਨ ਆਈ ਆ।
ਅੱਛਾ, ਮੈਂ ਨਾ ਬਾਪੂ ਨੂੰ ਫੋਨ ਕਰਕੇ ਦੱਸਦਾ, ਆਉਂਦਾ ਹੋਇਆ ਕੁਝ ਫੜੀ ਆਊਗਾ ਚਾਹ ਨੂੰ।
ਉਹ ਹਾਂ ਸੱਚ, ਕਿੱਧਰ ਗਿਆ ਬਾਪੂ?
ਉਹ ਨਾ ਲੈਂਟਰ ਪਿਆ ਰਿਹਾ ਕਿਸੇ ਦਾ, ਉਧਰ ਗਿਆ ਹੋਇਆ।
ਚੰਗਾ ਕਰ ਦੇ, ਖਾਣ ਨੂੰ ਤਾਂ ਰਹਿਣ ਦੇ, ਬਸ ਐਂ ਕਹਦੇ ਜਲਦੀ ਆ ਜਾਊਗਾ।
ਹਾਂ। ਠੀਕ।
ਹੁਣ ਵਗ ਜਾ ਤੂੰ, ਹੁਣ ਇੱਥੇ ਬੈਠੇ ਰਹਿਣਾ ਵਾ।
ਉਹ ਵਗ ਜਾਣਾ ਸਾਲੀ, ਚਾਹ ਚੂਹ ਤਾਂ ਪਿਆ ਦੂੰ, ਨਾ ਪਾਣੀ ਨਾ ਚਾਹ। ਤੈਨੂੰ ਇਹ ਨਹੀਂ ਪਤਾ ਥੱਕਿਆ ਪਿਆ ਕਦੋਂ ਦਾ।
ਚਾਹ ਨੂੰ ਕੀ ਆ, ਉੱਥੇ ਪੀ ਲਈ ਚਾਹ।
ਨਾਲੇ ਮੇਰੀ ਗੱਲ ਸੁਣ, ਭੈਣ ਤਾਂ ਤੇਰੀ ਬੜੀ ਕੋਕਾ ਪੀਸ ਹੀ ਆ
ਸ਼ਰਮ ਕਰ ਲੈ ਨਾਲੇ ਮੇਰੇ ਤੇ, ਨਾਲੇ ਹੁਣ ਮੇਰੀ ਭੈਣ ਤੇ ਅੱਖ ਰੱਖ ਲਈ ਤੂੰ।
ਜਮਾਂ। ਤੂੰ ਤਾਂ ਗੁੱਸਾ ਕਰ ਗਈ, ਮੈਂ ਤਾਂ ਮਜ਼ਾਕ ਕਰਦਾ ਸੀ।
ਕਰਤਾ ਭੈਣੇ ਬਾਪੂ ਨੂੰ ਫੋਨ, ਕਹਿੰਦਾ ਆਉਣਾ ਮੈਂ ਥੋੜੀ ਦੇਰ ਤੱਕ।
ਅੱਛਾ।
ਹਾਂ।
ਹੋਰ?
ਹੋਰ ਜੀਜਾ ਠੀਕ ਠਾਕ ਸੀ? ਆਉਂਦਾ ਫੋਨ ਫਾਨ?
ਹਾਂ, ਠੀਕ ਨੇ।
ਚੱਲ ਫਿਰ ਚੱਲਦਾ ਫਿਰ ਮੈਂ, ਠੀਕ ਆ?
ਹਾਂ, ਠੀਕ ਹੈ।
ਠੀਕ ਹੈ ਜੀ।
ਇੱਕ ਮਿੰਟ, ਪਹਿਲਾਂ ਤਾਂ ਕਦੇ ਦੇਖਿਆ ਨਹੀਂ ਮੈਂ।
ਇਹ ਤਾਂ ਫੌਜ 'ਚ ਸੀਗਾ।
ਅੱਛਾ।
ਹੁਣ ਇਹ ਕਹਿੰਦੇ ਛੁੱਟੀ ਆਇਆ ਹੋਇਆ ਇਹ।
ਅੱਛਾ ਅੱਛਾ।
ਹੋਰ ਇਹ ਲੰਘਣ ਲੱਗਿਆ, ਕਹਿੰਦਾ ਮੈਂ ਛੱਡ ਆਉਣਾ।
ਅੱਛਾ।
ਮੈਂ ਚੱਲ ਇਹਨੇ ਵੀ ਗਾਹਾਂ ਜਾਣਾ ਨਾ ਬਾਜ਼ਾਰ।
ਅੱਛਾ।
ਮੈਂ ਚੱਲ ਲੰਘਦਾ ਹੋਇਆ ਛੱਡ ਜੂਗਾ। ਇਹ ਤਾਂ ਆਉਂਦਾ ਨਹੀਂ ਸੀਗਾ ਅੰਦਰ, ਉੱਥੇ ਹੀ ਮੁੜਦਾ ਸੀ।
ਹੂੰ।
ਮੈਂ ਆਇਆ ਭਰਾਵਾ, ਚਾਹ ਪਾਣੀ ਪੀ ਲਈ।
ਅੱਛਾ, ਚਲ ਵਧੀਆ ਕੀਤਾ। ਓਦਾਂ ਕਿਤੇ ਬੱਸਾਂ 'ਚ ਧੱਕੇ ਖਾਂਦੀ ਫਿਰਦੀ, ਜੀਜਾ ਤਾਂ ਹੈ ਨਹੀਂ ਉਰੇ।
ਹੋਰ ਜਿੱਧਰੋਂ ਜੀਜਾ ਹੁੰਦਾ ਫਿਰ ਉਹ ਤਾਂ ਆਪ ਹੀ ਲਿਆਉਂਦਾ ਨਾਲ।
ਸਹੀ ਗੱਲ ਆ।
ਉਹ ਵੀ ਹੁਣ ਚਲਾ ਤਾਂ ਗਿਆ ਮੈਂ, ਫੋਨ ਤਾਂ ਆਇਆ ਤਾਂ ਹੈ ਨਹੀਂ ਆ, ਉਹਦੇ ਮੈਂ ਹੀ ਲਾਇਆ ਸੀਗਾ। ਕਹਿੰਦਾ ਹਾਂ, ਕੰਮ ਮਿਲ ਗਿਆ, ਕਹਿੰਦਾ ਸੀ 3-4 ਸਾਲ ਤੱਕ ਮੁੜ ਆਊਂਗਾ।
ਚਲ ਕੰਮ ਕੁਮ ਮਿਲ ਗਿਆ ਵੈਸੇ ਉਧਰ? ਚਲ ਵਧੀਆ ਗੱਲ ਆ। ਆ ਜਾ ਭੈਣੇ, ਅੰਦਰ ਬਹਿੰਦੇ ਆ।
ਭਾਂਡੇ ਮਾਂਜਦੀ ਆ?
ਹਾਂ ਭੈਣੇ।
ਲਿਆ ਮੈਂ ਧਵਾ ਦਿੰਦੀ ਆ।
ਨਾ ਕੋਈ ਨਾ, ਮੈਂ ਧੋ ਲੂੰਗੀ। ਤੂੰ ਦੋ ਦਿਨ ਆਈ ਆ, ਰੈਸਟ ਕਰ।
ਰੈਸਟ ਹੀ ਕਰਦੀ ਆ ਮੈਂ, ਕਿਹੜਾ ਉੱਥੇ ਮੱਕੀ ਗੁੱਡਦੀ ਆ ਮੈਂ ਬਸ। ਮੈਂ ਤਾਂ ਤੇਰੇ ਨਾਲ ਨਾ ਗੱਲ ਕਰਨੀ ਸੀ।
ਕੀ?
ਉਹੀ ਵਿਆਹ ਬਾਰੇ, ਕੀ ਸੋਚਿਆ ਤੂੰ ਫਿਰ?
ਮੈਂ ਤਾਂ ਕੁਛ ਨਹੀਂ ਸੋਚਿਆ ਹਜੇ।
ਕਿਉਂ?
ਤੈਨੂੰ ਤੇ ਬਾਪੂ ਨੂੰ ਪਤਾ ਨਹੀਂ ਕਾਹਦੀ ਕਾਹਲੀ ਹੋ ਰੱਖੀ ਆ, ਵਿਆਹ ਵਿਆਹ ਲਾਈ ਹੋਈ ਤੁਸੀਂ ਤਾਂ।
ਲੈ ਹੁਣ ਤੇਰੀ ਉਮਰ ਆ, ਨਾਲ ਤੂੰ ਕਹਿੰਦੀ ਸੀ ਮੈਂ ਨੌਕਰੀ ਲੱਗਣਾ ਆ, ਨਾ ਤੂੰ ਮੈਨੂੰ ਉਹਦੀ ਕੋਈ ਸਹੁੰ ਦਿੱਤੀ।
ਨੌਕਰੀ ਲੱਗ ਕੇ ਮੈਂ ਵਿਆਹ ਕਰੂੰਗੀ, ਮੈਂ ਤਾਂ ਬਾਪੂ ਨੂੰ ਵੀ ਕਿਹਾ ਸੀ।
ਹੁਣ ਕੋਈ ਪਤਾ ਪਤਾ ਕੀਤਾ ਕਿ ਨਾ ਨੌਕਰੀ ਦਾ ਹੀ?
ਭਰੇ ਆ ਫਾਰਮ।
ਦੇਖ ਸੁੱਖ, ਜੇ ਤੂੰ ਨੌਕਰੀ ਲੱਗ ਜਾਏਂਗੀ, ਨਾਲੇ ਤਾਂ ਤੇਰੀ ਜ਼ਿੰਦਗੀ ਬਣ ਜੂਗੀ, ਨਾਲੇ ਆ ਵਿਚਾਰੇ ਬਾਪੂ ਦਾ ਵੀ ਦਿਹਾੜੀਆਂ ਤੋਂ ਪਿੱਛਾ ਛੁੱਟ ਜੂਗਾ, ਉਹਨੂੰ ਵੀ ਬਹੁਤ ਸਹਾਰਾ ਹੋ ਜੂਗਾ।
ਤਾਂ ਹੀ ਤਾਂ ਭੈਣੇ ਮੈਂ ਵਿਆਹ ਨਹੀਂ ਕਰਾ ਰਹੀ ਵੀ ਵਿਆਹ ਤੇ ਵੀ ਤਾਂ ਖਰਚਾ ਉਹ, ਵਿਆਹ ਕਿਹੜਾ ਐਵੇਂ ਹੀ ਹੋ ਜਾਣਾ ਗੱਲਾਂ ਨਾਲ ਹੀ।
ਤੂੰ ਸੱਚੀ ਸੱਚੀ ਦੱਸੀ, ਤੈਨੂੰ ਗਗਨ ਪਸੰਦ ਹੈ ਜਾਂ ਨਹੀਂ, ਕਿ ਕੋਈ ਹੋਰ ਪਸੰਦ ਆ ਤੈਨੂੰ?
ਨਹੀਂ ਭੈਣੇ, ਇੱਦਾਂ ਦੀ ਤਾਂ ਕੋਈ ਗੱਲ ਨਹੀਂ ਹੈਗੀ, ਹੋਰ ਵਾਲੀ ਤਾਂ ਕੋਈ ਗੱਲ ਨਹੀਂ।
ਫਿਰ ਮੈਂ ਕਿੰਨੀ ਵਾਰੀ ਗੱਲ ਛੇੜ ਲਈ ਰਿਸ਼ਤੇ ਦੀ, ਫਿਰ ਤੂੰ ਹਾਂ ਕਿਉਂ ਨਹੀਂ ਕਰਦੀ ਉਹਨੂੰ?
ਤੈਨੂੰ ਸੱਚ ਦੱਸਾਂ ਭੈਣੇ, ਮੈਂ ਕਿਸੇ ਨੂੰ ਪਸੰਦ ਕਰਦੀ ਹਾਂ, ਪਰ ਮੈਨੂੰ ਇਹ ਨਹੀਂ ਪਤਾ ਵੀ ਮੇਰਾ ਉੱਥੇ ਵਿਆਹ ਹੋਣਾ ਕਿ ਨਹੀਂ ਹੋਣਾ।
ਪਸੰਦ ਕਰਦੀ ਆਂ? ਕਿਹਨੂੰ ਪਸੰਦ ਕਰਦੀ ਹੈ ਤੂੰ? ਮੇਰੇ ਨਾਲ ਖੁੱਲ੍ਹ ਕੇ ਗੱਲ ਤਾਂ ਕਰ। ਹੋ ਸਕਦਾ ਜੇ ਮੈਨੂੰ ਲੱਗਿਆ ਠੀਕ ਤਾਂ ਮੈਂ ਇਸ ਤਰ੍ਹਾਂ ਸਾਥ ਦੇ ਦੂੰਗੀ।
ਮੇਰੇ ਨਾਲ ਪੜ੍ਹਦਾ ਸੀਗਾ, ਪਰ ਭੈਣੇ ਉਹ ਕੰਮ ਕਾਰ ਨਹੀਂ ਕੋਈ ਕਰਦਾ, ਮੈਨੂੰ ਨਹੀਂ ਲੱਗਦਾ ਬਾਪੂ ਮੰਨੂਗਾ ਉੱਥੇ।
ਜਦੋਂ ਕੰਮ ਹੀ ਨਹੀਂ ਕੋਈ ਕਰਦਾ ਉਹ, ਤੇ ਫਿਰ ਉਹ ਗਾਹਾਂ ਕੀ ਕਰੂਗਾ, ਖਰਚਾ ਕਿਵੇਂ ਚੱਕੂ ਤੇਰਾ? ਹਜੇ ਮੈਂ ਤਾਂ ਐਂ ਆਸ ਆਸ ਲਾਈ ਹੋਈ ਸੀ ਕਿ ਚੱਲ ਤੇਰਾ ਕਿਸੇ ਪਾਸੋਂ ਬਣ ਜੂਗਾ, ਮਾੜਾ ਮੋਟਾ ਬਾਪੂ ਨੂੰ ਸਹਾਰਾ ਲਵਾ ਦਿਆ ਕਰਾਂਗੀਆਂ।
ਹੋ ਸਕਦਾ ਕੋਈ ਜੋਬ ਜਾਬ ਉਹ ਕਰ ਲਏ ਅੱਗੇ ਜਾ ਕੇ, ਨਾਲੇ ਮੈਨੂੰ ਵੀ ਇੰਨੀ ਛੇਤੀ ਨਹੀਂ ਹੈਗੀ ਵਿਆਹ ਦੀ।
ਚੱਲ ਉਹ ਦੇਖ ਤੇਰੀ ਜ਼ਿੰਦਗੀ ਆ ਹਨਾ, ਮੈਂ ਕੋਈ ਧੱਕਾ ਨਹੀਂ ਕਰਦੀ। ਜਿੱਥੇ ਤੇਰਾ ਜੀਅ ਆ ਤੇਰਾ ਉੱਥੇ ਹੀ ਵਿਆਹ ਕਰ ਦਾਂਗੇ। ਜੇ ਤੈਨੂੰ ਗਗਨ ਨਹੀਂ ਪਸੰਦ ਤਾਂ ਕੋਈ ਗੱਲ ਨਹੀਂ।
ਪਸੰਦ ਦੀ ਗੱਲ ਨਹੀਂ ਹੈਗੀ ਭੈਣੇ, ਮੈਨੂੰ ਟਾਈਮ ਚਾਹੀਦਾ ਥੋੜ੍ਹਾ ਜਿਹਾ।
ਦੇਖ, ਟਾਈਮ ਤੇਰੇ ਕੋਲੇ ਉਦੋਂ ਵੀ ਸੀ, ਟਾਈਮ ਤੇਰੇ ਕੋਲੇ ਹੁਣ ਵੀ ਆ। ਜਿਵੇਂ ਤੈਨੂੰ ਸਹੀ ਲੱਗਦਾ ਤੂੰ ਉਵੇਂ ਕਰ। ਜਦੋਂ ਤੇਰਾ ਚਿੱਤ ਮੰਨਿਆ ਨਾ, ਮੈਨੂੰ ਇੱਕ ਵਾਰੀ ਦੱਸ ਦੀ। ਪਰ ਇੱਕ ਗੱਲ ਦਾ ਧਿਆਨ ਰੱਖੀ, ਕਦੇ ਵੀ ਕਿਸੇ ਦੀ ਗੱਲਾਂ 'ਚ ਆ ਕੇ ਨਾ ਗਲਤ ਫੈਸਲਾ ਨਾ ਲਈ। ਐਂ ਦੇਖ ਲਈ ਕਿ ਤੇਰੇ ਪਿਓ ਦੀ ਪੱਗ ਵੀ ਰੁਲ ਜਾਣੀ ਹੈ।
ਠੀਕ ਆ ਭੈਣੇ, ਕਦੀ ਤੁਹਾਨੂੰ ਉਲਾਂਭਾ ਨਹੀਂ ਆਉਂਦਾ ਹੈਗਾ।
ਚੱਲ ਠੀਕ ਆ, ਚੰਗਾ। ਮੈਂ ਇੱਕ ਵਾਰੀ ਬਾਪੂ ਨਾਲ ਗੱਲ ਕਰਕੇ ਦੇਖੂੰ, ਜੇ ਤਾਂ ਬਾਪੂ ਮੰਨ ਗਿਆ ਤਾਂ ਠੀਕ ਆ, ਨਹੀਂ ਤਾਂ ਫਿਰ ਜਿੱਥੇ ਅਸੀਂ ਕਹਿੰਦੇ ਉੱਥੇ ਕਰਾ ਲਓ।
ਹੂੰ। ਭੈਣੇ ਤੂੰ ਗਗਨ ਉਹਨਾਂ ਨੂੰ ਟਿਕਾ ਲੈਣਾ, ਉਹ ਬਾਰ-ਬਾਰ ਘਰੇ ਸੁਨੇਹਾ ਭੇਜਦੇ ਆ, ਫਿਰ ਬਾਪੂ ਨੂੰ ਵੀ ਟੈਨਸ਼ਨ ਹੋ ਜਾਂਦੀ ਆ।
ਮੈਂ ਕਹਿ ਤਾ ਉਹਨੂੰ ਕਿ ਮੈਂ ਉਹਨੂੰ ਕਿਹਾ ਸੀ ਕਿ ਤੇਰੇ ਏਡੀ ਕਿੱਡੀ ਕੁ ਅੱਗ ਲੱਗੀ ਆ ਕਿ ਜਦੋਂ ਮੈਨੂੰ ਲੋਟ ਆਇਆ ਮੈਂ ਆਪੇ ਕਰ ਦੂੰ ਗੱਲ।
ਹੂੰ। ਹੂੰ।
ਹੁਣ ਨਹੀਂ ਇਹ ਤੋਂ ਬਾਅਦ ਉਹ ਸੁਨੇਹਾ ਭੇਜਦਾ ਹੈਗਾ, ਮੈਂ ਖੜਕਾ ਤਾ ਉਹਨੂੰ।
ਠੀਕ ਆ ਭੈਣੇ।
ਬਸ ਤੂੰ ਇੱਕ ਗੱਲ ਇਹ ਧਿਆਨ 'ਚ ਰੱਖੀ ਕਿ ਕਦੇ ਵੀ ਕਿਸੇ ਪਿੱਛੇ ਲੱਗ ਕੇ ਕੋਈ ਗਲਤ ਕਦਮ ਨਾ ਚੱਕ ਲਈ।
ਨਹੀਂ ਭੈਣੇ, ਇੱਦਾਂ ਦੀ ਨੌਬਤ ਹੀ ਨਹੀਂ ਆਉਂਦੀ ਹੈਗੀ।
ਚੱਲ ਚੰਗਾ, ਛੱਡ ਪਰਾਂ ਇਹਨਾਂ ਨੂੰ। ਔਰ ਜੇ ਸਭ ਤੋਂ ਵਧੀਆ ਤਾਂ ਇਹੀ ਰਹੂਗਾ ਜੇ ਜੋਬ ਲੱਗ ਜੇ ਕੋਈ।
ਠੀਕ ਆ ਭੈਣੇ। ਉਹ ਵੀ ਜੇ ਕੋਈ ਕੰਮ ਕਾਰ ਕਰੂਗਾ ਤਾਂ ਹੀ ਆ, ਗੱਲਾਂ ਜੋਗਾ ਹੀ ਆ। ਭੈਣੇ ਤੂੰ ਰਹੇਂਗੀ ਦੋ ਚਾਰ ਦਿਨ?
ਨਾ, ਇੰਨੇ ਦਿਨ ਤਾਂ ਹੋ ਗਏ ਮੈਨੂੰ ਆਏ ਨੂੰ, ਘਰੇ ਵੀ ਤਾਂ ਵੇਖਣਾ ਪਊਗਾ ਜਾ ਕੇ।
ਲੈ ਤੂੰ ਕਿਹੜਾ ਰੋਜ਼ ਤੁਰੀ ਆ।
ਕੋਈ ਗੱਲ ਨਹੀਂ, ਮੈਂ ਵਿੱਚ ਦੀ ਫੇਰ ਗੇੜਾ ਮਾਰ ਜੂ।
ਗਗਨ ਕਿੱਥੋਂ?
ਸਤਿ ਸ਼੍ਰੀ ਅਕਾਲ ਭਾਬੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਇਹ ਕਿੱਥੋਂ ਆ ਗਿਆ ਅਚਾਨਕ ਦੀਦੀ?
ਲੈ ਮੈਂ ਸੱਦਿਆ ਸੀਗਾ, ਮੈਂ ਹੁਣ ਬੱਸਾਂ ਤੇ ਕਿੱਥੇ ਜਾਊਂਗੀ, ਚੱਲ ਇਹ ਲੈ ਜਾਊਗਾ ਮੈਨੂੰ।
ਲੈ ਮੈਨੂੰ ਤਾਂ ਦੱਸਿਆ ਨਹੀਂ ਤੂੰ ਵੀ ਗਗਨ ਨੂੰ ਬੁਲਾਇਆ ਹੈਗਾ।
ਤੁਸੀਂ ਕਿੱਥੇ ਯਾਦ ਕਰਦੇ ਹੋ ਸਾਨੂੰ?
ਬਸ ਮੈਂ ਤੈਨੂੰ ਕਿਹਾ ਸੀ ਨਾ ਦੀਦੀ, ਇਹ ਨਹੀਂ ਟਲਦਾ ਹੈਗਾ।
ਨਹੀਂ ਕੁਛ ਨਹੀਂ ਹੁੰਦਾ, ਉਹੀ ਨਾ ਸੜੀ ਜਾਇਆ ਕਰ, ਮਜ਼ਾਕ ਕਰਦਾ ਆ।
ਦੱਸਾਂ ਭੈਣ, ਤੇਰੀ ਭੈਣ ਨੂੰ ਗੱਲ ਮੈਂ ਉਹ
ਕਿਹੜੀ ਗੱਲ? ਊਈਂ।
ਦੱਸਾਂ?
ਕਿਹੜੀ ਗੱਲ?
ਓਹੋ, ਕੋਈ ਨਾ ਭਾਬੀ, ਮੈਂ ਤਾਂ ਮਜ਼ਾਕ ਕਰ ਰਿਹਾ ਸੀ ਵੈਸੇ ਹੀ।
ਆ ਚੰਗਾ ਵੇ, ਤੂੰ ਹੀ ਡਰਾਈ ਜਾਂਦਾ ਆ। ਚੱਲ ਇਹਨੂੰ ਕੋਈ ਚਾਹ ਪਾਣੀ ਤਾਂ ਪਿਆ ਦੇ, ਫਿਰ ਅਸੀਂ ਜਾਂਦੇ ਆ।
ਉਹ ਨਾ ਨਾ ਭਾਬੀ, ਮੈਂ ਪੀ ਕੇ ਆਇਆ ਸੀ। ਤੇ ਦੇਖ ਲੈ ਭਾਬੀ ਜੇ ਮੰਨਦੀ ਰਿਸ਼ਤੇ ਬਾਰੇ।
ਵੇ ਆ ਬੈਠੀ ਐ, ਤੂੰ ਮੂੰਹ ਤੇ ਹੀ ਗੱਲ ਕਰ ਲਾ। ਨਹੀਂ ਦੱਸ ਦੇ ਨੀ ਇਹਨੂੰ ਖੁੱਲ ਕੇ।
ਕਿਉਂ ਸੁੱਖ?
ਗਗਨ, ਮੈਂ ਤੈਨੂੰ ਇਹੀ ਕਹਿੰਦੀ ਹਾਂ ਵੀ ਮੈਨੂੰ ਟਾਈਮ ਚਾਹੀਦਾ ਹੈ ਥੋੜਾ ਜਿਹਾ। ਤੈਨੂੰ ਪਤਾ ਨਹੀਂ ਕਾਹਦੀ ਕਾਹਲੀ ਪਈ ਹੋਈ।